ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਤਾਜੀ ਸੂਈ ਹੈ, ਇੱਕ ਵੱਛੀ ਆ ਬਾਈ ਹੀਪਰ। ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਵਧੀਆ?
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਪਿਆਰਾ ਸਿੰਘ।
ਠੀਕ ਹੈ ਬਾਈ। ਪਿੰਡ?
ਪਿੰਡ ਸਹਿਣਾ ਜੀ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਪਾ ਜੀ।
ਤਪਾ। ਨੇੜੇ ਪਿੰਡ ਭਦੌੜ, ਪੱਖੋ ਕੈਂਚੀਆਂ ਨੇੜੇ ਰਹਿ ਜਾਂਦੇ ਨਾ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
98157 ਜੀ। 71947।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਹੈ 10 ਕੁ ਵਜੇ।
ਕੱਲ 10 ਵਜੇ। ਜੇਰ ਜੂਰ ਪੈ ਗਈ ਬਾਈ?
ਹਾਂਜੀ, ਸਾਰਾ ਕੁਝ ਓਕੇ ਜੀ।
ਓਕੇ ਬਾਈ। ਬੱਚਾ ਕੀ ਦੇਤਾ?
ਵੱਛਾ ਜੀ।
ਵੱਛਾ ਦੇਤਾ ਬਾਈ। ਕਿੰਨਾ ਕੁ ਬਾਈ ਬੌਲਾ ਬੂਲਾ ਕੱਢਿਆ ਫਿਰ?
ਬੌਲਾ ਤੜਕੇ 4 ਕਿਲੋ ਕੱਢਿਆ ਜੀ, ਝੂਠ ਨੂੰ।
ਠੀਕ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਕੱਢ ਦੂ ਜੀ 20 ਪਲੱਸ।
ਠੀਕ ਆ ਬਾਈ। ਅਡਰ ਕਮਾਲ ਦਾ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ। ਚਵਾਈ ਚਵਾਈ ਕਿਵੇਂ ਆ ਬਾਈ?
ਬਹੁਤ ਚੰਗੀ ਹੈ ਚਵਾਈ।
ਫੇਸ ਬੜਾ ਪਿਆਰਾ ਹਨਾ?
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਤੇ ਜੇਰ ਜੂਰ ਬਾਈ ਕਹਿੰਦਾ ਸਭ ਕੁਝ ਓਕੇ ਆ। ਬੱਚਾ ਕਰਮ ਵਾਲੀ ਨੇ ਵੱਛਾ ਦੇਤਾ ਬਾਈ। ਥਣ ਇੱਕ ਨੰਬਰ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਕਮਾਲ ਆ। ਚੰਗੀ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਵਹਿੜ ਆ ਬਾਈ। ਦੁੱਧ ਵੀ ਚੰਗਾ ਪਾ ਦੂ, ਬਰੀਡ ਇੱਕ ਨੰਬਰ ਆ। ਤੇ ਮੁੱਲ ਬਾਈ ਜਾਇਜ਼ ਆ ਦਾ?
ਹਾਂਜੀ।
ਮੁੱਲ ਬਾਈ ਜਾਇਜ਼ ਆ?
ਮੁੱਲ ਜੀ ਜਿੰਨਾ ਮਰਜ਼ੀ ਕਰਾ ਲਓ।
ਓਕੇ।
ਊਂ ਤਾਂ ਚਾਹੇ 90 ਕਰਾ ਲਓ, 75 ਦੀ ਛੱਡ ਦਾਂਗੇ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ 90 ਕਰਾ ਲਓ, ਜਿੱਡਾ ਮਰਜ਼ੀ ਕਰਾ ਲਓ, 75,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਰੀਡ ਚੰਗੀ ਆ, ਥਣ ਚੰਗਾ। ਤੇ ਅੱਗੇ ਬਾਈ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਕੈ ਮਹੀਨਿਆਂ ਦੀ ਇਹ? 6 ਮਹੀਨਿਆਂ ਦੀ ਹੈ।
6 ਕੁ ਮਹੀਨਿਆਂ ਦੀ ਆ, ਠੀਕ ਆ। ਥਣ ਚਾਰ ਹੀ ਆ ਬਾਈ?
ਹਾਂਜੀ, ਚਾਰ।
ਥਣ ਚਾਰ ਹੀ ਆ। ਖੋਲ ਦੇ ਮਾੜੀ, ਤੋਰ ਦੀ ਆ। ਬੱਚਾ ਚੰਗਾ, ਬਰੀਡ ਚੰਗੀ ਆ, ਕੱਦ ਠੀਕ ਆ, ਥਣ ਚਾਰ ਹੀ ਆ। ਫੇਸ ਦਿਖਾਉਂਦੇ ਆ। ਬੱਚਾ ਹੀ ਆ ਹਜੇ ਛੋਟਾ, ਦੰਦੋਂ ਦਾ ਕਰਮ ਵਾਲੀ ਖੀਰੀ ਆ, ਛੋਟਾ ਹੀ ਆ ਬੱਚਾ ਹਜੇ। ਫੇਸ ਦੀ ਬਿਊਟੀ ਦੇਖੋ ਕਮਾਲ ਆ, ਬੋਦੀ ਬਾਦੀ ਚੰਗੀ ਆ ਕਰਮ ਵਾਲੀ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ 15,000 ਹੈ।
15,000, ਮਾਣ ਤਾਣ ਹੋ ਜੂ?
ਹਾਂ, ਹੋ ਜੂ ਜੀ।
ਠੀਕ ਆ ਬਾਈ, 15,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਹੋ ਜਾਊਗਾ ਬਾਈ। ਵੱਛੀ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ। ਵਹਿੜ ਵੀ ਚੰਗੀ ਆ ਬਾਈ, ਸੂਈ ਸਵਾਈ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।